ਕੋਠੀਆਂ ਮਕਾਨਾਂ ਦੀ ਹਰ ਰੋਜ਼ ਵੀਡੀਓ ਦੇਖਣ ਵਾਸਤੇ home sale market channel ਨੂੰ ਕਰੋ ਜੀ Subscribe, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਆਲ ਤੇ ਸੈੱਟ ਕਰਕੇ ਜਰੂਰ ਕਲਿੱਕ ਕਰੋ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਆਏ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਚੈਨਲ ਦਾ WhatsApp number ਸਭ ਤੋਂ ਪਹਿਲਾਂ ਤਾਂ ਨੋਟ ਜ਼ਰੂਰ ਕਰ ਲਿਓ, ਉੱਪਰ ਆਪਾਂ ਹਮੇਸ਼ਾ ਲਿਖ ਕੇ ਲਾਇਆ ਹੋਇਆ ਜੀ, ਵਾਰ-ਵਾਰ ਚੱਲਦਾ ਰਹਿੰਦਾ ਹੈ, 738000 ਪੂਰਾ 26173। ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਐਡ ਕਰਾਉਣੀ ਹੈ ਜੀ ਵੇਚਣ ਵਾਸਤੇ, ਤੁਹਾਡੇ ਕੋਲੇ ਕੁਝ ਵੀ ਹੈ, ਤੁਹਾਡੇ ਕੋਲੇ kothi ਹੈ, makaan ਹੈ, ਘਰ ਹੈ, ਹਵੇਲੀ, ਮਹਿਲ, ਕਿਸੇ ਵੀ ਏਰੀਏ ਚੋਂ, ਪਿੰਡ ਚੋਂ, ਸ਼ਹਿਰ ਚੋਂ, ਕਿਤੇ ਵੀ ਬਣਿਆ ਹੋਇਆ, ਆਪਣੇ WhatsApp number ਤੇ ਇੱਕ ਪੂਰੀ ਵਧੀਆ ਵੀਡੀਓ ਬਣਾ ਕੇ ਭੇਜ ਦਿਆ ਕਰੋ, ਸਾਰੀ ਜਾਣਕਾਰੀ ਭੇਜ ਦਿਆ ਕਰੋ। ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਕਰਾਂਗੇ ਆਪਣੀ ਵੀਡੀਓ ਦੀ ਗੱਲਬਾਤ। ਆਪਣੇ ਕੋਲੇ ਅੱਜ ਪਹੁੰਚੀ ਹੈ ਜੀ kothi, ਕਾਫੀ ਡਬਲ ਜਗ੍ਹਾ ਦੇ ਵਿੱਚ ਬਣੀ ਹੋਈ ਆ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਪੂਰੀ 1 ਕਨਾਲ ਜਗ੍ਹਾ 'ਚ, 1 ਕਨਾਲ ਜਗ੍ਹਾ ਦੇ ਵਿੱਚ ਇਹਨਾਂ ਨੇ ਆਪਦੀ kothi ਪਾਈ ਹੋਈ ਹੈ, ਸਾਰੀ ਵਧੀਆ ਬਣਾਈ ਹੋਈ ਹੈ। ਜਿਵੇਂ ਕਿ ਬਾਹਰੋਂ ਤੁਸੀਂ ਦੇਖ ਲਿਆ ਹੋਊਗਾ, ਬਾਹਰਲੀ ਸਾਈਡ ਕਾਫੀ ਵੱਡਾ ਸ਼ੈੱਡ ਇਹਨਾਂ ਨੇ ਪਾਇਆ ਹੋਇਆ, ਪਸ਼ੂਆਂ ਵਾਸਤੇ ਇੱਕ ਪਾਸੇ ਰਹਿ ਜਾਂਦਾ, ਸਮਰਸੀਬਲ ਮੋਟਰ ਲੱਗੀ ਹੋਈ ਹੈ। ਤੇ ਜਿਹੜੀ kothi ਹੈ ਉਹ ਵੀ ਪੂਰੀ ਵਧੀਆ, ਤੇ kothi ਦੇ ਮੂਹਰੇ ਵਿਹੜਾ ਵੀ ਕਾਫੀ ਡਬਲ ਹੈਗਾ। kothi ਦੇ ਵਿੱਚ ਪੂਰੇ ਚਾਰ ਪੂਰੇ ਵੱਡੇ ਵੱਡੇ ਕਮਰੇ ਬਣੇ ਹੋਏ ਆ, ਇੱਕ ਪੂਰੀ ਵੱਡੀ ਸਬਾਤ ਹੈ, ਉਹਦੇ ਵਿੱਚ ਇਹਨਾਂ ਨੇ ਆਪਦਾ ਜੋ ਵੀ ਸਮਾਨ ਹੁੰਦਾ ਸਟੋਰ ਰੂਮ ਵਾਲਾ ਰੱਖਿਆ ਹੋਇਆ, ਉਹਨੂੰ ਸਟੋਰ ਰੂਮ ਬਣਾਇਆ ਹੋਇਆ ਹੈ। ਤੇ ਡਰਾਇੰਗ ਰੂਮ ਆ ਗਿਆ ਜੀ, ਕਿਚਨ, ਤੇ ਉੱਪਰ ਵੀ ਆਪਾਂ ਨੂੰ ਇੱਕ ਚੁਬਾਰਾ ਮਿਲ ਜੂਗਾ, ਕਮਰਾ ਪਾਇਆ ਹੋਇਆ ਉੱਪਰ ਵੀ, ਉਹ ਵੀ ਕਾਫੀ ਡਬਲ ਹੈਗਾ। ਤੇ ਇੱਕ ਬਾਥਰੂਮ ਜੀ, ਤੇ ਫਲੱਸ਼ ਦੋਵਾਂ ਦੇ ਵਿਚਕਾਰ ਇੱਕ ਜਿਵੇਂ ਆਪਣੀ ਕੱਪੜੇ ਧੋਣ ਵਾਲੀ ਮਸ਼ੀਨ ਹੁੰਦੀ ਹੈ ਜੀ, ਉਹ ਰੱਖਣ ਵਾਸਤੇ ਵਿਚਾਲੇ ਇਹਨਾਂ ਨੇ ਇੱਕ ਗੈਲਰੀ ਬਣਾਈ ਹੋਈ ਹੈ ਜੀ ਵਾਸ਼ਿੰਗ ਮਸ਼ੀਨ ਵਾਸਤੇ। ਤੇ ਸ਼ੈੱਡ ਵੀ ਪੂਰਾ ਵਧੀਆ, ਕਾਫੀ ਵੱਡਾ ਹੈਗਾ, ਬਾਕੀ kothi ਵੀ ਵਧੀਆ। ਤੇ ਇਹਨਾਂ ਦਾ ਏਰੀਆ ਜੀ ਪਿੰਡ ਦੀ ਗੱਲ ਕਰੀਏ ਤਾਂ ਖੋਖਰ ਹੈ, ਸਿਟੀ ਪੈ ਜਾਂਦੀ ਹੈ ਰਾਮਪੁਰਾ ਫੂਲ ਤੇ ਡਿਸਟ੍ਰਿਕਟ ਬਠਿੰਡਾ ਜੀ। ਇਸ kothi ਦੀ ਡਿਮਾਂਡ ਮਾਲਕ ਨੇ ਇੱਕ ਵਾਰੀ 23 ਲੱਖ ਰੁਪਈਆ ਲਾ ਕੇ ਆਪਣੇ ਕੋਲੇ ਭੇਜੀ ਆ। ਬਾਕੀ ਕਹਿੰਦੇ ਸੀਗੇ ਕਿਸੇ ਨੂੰ ਵੀ ਪਸੰਦ ਆਵੇ ਆ ਕੇ ਦੇਖ ਲਿਓ, ਤੇ ਕਿਸੇ ਨੂੰ ਵੀ ਪਸੰਦ ਆਵੇ, ਗੱਲਬਾਤ ਬਣਦੀ ਹੋਵੇ ਤਾਂ ਬਹਿ ਕੇ ਗੱਲਬਾਤ ਕਰ ਲਾਂਗੇ, ਤੇ ਰੇਟ ਆ ਜਿਹੜਾ ਉੱਪਰ ਨੀਚੇ ਹੋ ਜਾਊਗਾ। 23 ਲੱਖ ਰੁਪਈਆ ਸਿਰਫ ਇੱਕ ਵਾਰੀ ਡਿਮਾਂਡ ਹੈਗੀ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ, ਪਿੰਡ ਖੋਖਰ ਹੈ, ਪਿੰਡ ਤੋਂ ਥੋੜੀ ਜਿਹੀ ਦੂਰੀ ਤੇ ਬਣੀ ਹੋਈ ਹੈ kothi ਆਹ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ, ਬਾਹਰੋਂ ਅੰਦਰੋਂ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ। ਵੀਡੀਓ ਤਾਂ ਇਹਨਾਂ ਨੇ ਮਤਲਬ ਸਹੀ ਨਹੀਂ ਬਣਾ ਕੇ ਭੇਜੀ। ਆਪਾਂ ਕਹਿੰਦੇ ਹੁੰਦੇ ਆ ਵੀ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਭੇਜਿਆ ਕਰੋ, ਹਰ ਰੋਜ਼ ਹਰ ਵੀਡੀਓ 'ਚ ਆਪਾਂ ਕਹਿੰਦੇ ਹੁੰਦੇ ਆ ਜੀ।
ਤੇ ਬਾਕੀ ਕੋਈ ਗੱਲ ਨਹੀਂ, ਤੁਸੀਂ ਜਾ ਕੇ ਦੇਖ ਲਿਓ। ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਤੇ ਓਨਰ ਦਾ ਸਿੱਧਾ ਤੁਸੀਂ ਨੰਬਰ ਨੋਟ ਕਰ ਲਓ ਹੁਣ, 98721 98647। ਦੋ ਨੰਬਰ ਦਿੱਤੇ ਇਹਨਾਂ ਨੇ, ਦੂਜਾ ਵੀ ਨੋਟ ਤੁਸੀਂ ਕਰ ਲਓ ਜੀ। ਦੂਜਾ ਨੰਬਰ ਇਹਨਾਂ ਦਾ 98765 36146। ਦੋਵੇਂ ਨੰਬਰ ਓਨਰ ਦੇ ਆ, ਦੋਵੇਂ ਨੰਬਰ ਚੱਲਦੇ ਰਹਿੰਦੇ ਆ। ਦੋਵਾਂ ਨੰਬਰਾਂ ਤੇ ਕਿਸੇ ਤੇ ਵੀ ਫੋਨ ਕਰ ਸਕਦੇ ਹੋ ਤੇ ਗੱਲਬਾਤ ਕਰ ਸਕਦੇ ਹੋ ਤੇ ਖਰੀਦ ਸਕਦੇ ਹੋ ਜੀ। ਬਾਕੀ ਤੁਸੀਂ ਦੱਸਿਓ ਜਰੂਰ ਕਮੈਂਟ ਕਰਕੇ ਜੀ, ਸਾਰੇ ਜਣੇ ਕਮੈਂਟ ਕਰਿਓ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਜੇ ਤੁਹਾਨੂੰ ਪਸੰਦ ਆਈ ਹੈ ਵੀਡੀਓ, ਵਧੀਆ ਲੱਗੀ ਹੈ, ਤਾਂ ਸਾਰੇ ਜਣੇ ਮਿਲ ਕੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੇਚਣ ਵਾਸਤੇ kothi ਆ, makaan ਹੈ, ਘਰ ਹੈ, ਕੁਝ ਵੀ ਹੈ, ਆਪਣੇ ਕੋਲੇ ਇੱਕ ਵਧੀਆ ਵੀਡੀਓ ਤੇ ਸਾਰੀ ਜਾਣਕਾਰੀ ਤੇ ਫੋਟੋਆਂ ਭੇਜਿਆ ਕਰੋ ਜਰੂਰ ਜੀ। ਤੇ ਵੀਡੀਓ ਤੁਸੀਂ ਵਧੀਆ ਬਣਾ ਕੇ ਭੇਜਿਆ ਕਰੋ, ਕੋਈ ਜਲਦਬਾਜ਼ੀ ਨਾ ਕਰਿਆ ਕਰੋ, ਕਿਉਂਕਿ ਆਪਣੀ ਜਿਹੜੀ kothi ਹੁੰਦੀ ਹੈ ਜਾਂ makaan ਹੁੰਦਾ, ਉਹ ਕੋਈ 2-4 ਹਜ਼ਾਰ ਦੀ ਚੀਜ਼ ਤਾਂ ਹੁੰਦੀ ਨਹੀਂ। ਵਧੀਆ ਸ਼ੌਂਕ ਨਾਲ ਵੀਡੀਓ ਬਣਾ ਕੇ ਭੇਜਿਆ ਕਰੋ। ਵੀਡੀਓ ਜਦੋਂ ਤੁਸੀਂ ਬਣਾਉਂਦੇ ਹੋ ਪੂਰੀ ਵਧੀਆ ਕੁਆਲਿਟੀ ਨਾਲ, ਬਿਲਕੁਲ ਆਰਾਮ ਨਾਲ ਇੱਕ ਜਦੋਂ ਵੀਡੀਓ ਬਣਾਉਂਦੇ ਹੋ, ਕੋਈ ਜਲਦਬਾਜ਼ੀ ਨਾ ਕਰਿਆ ਕਰੋ। ਬਾਹਰ ਤੋਂ ਬਣਾਉਣੀ ਸਟਾਰਟ ਕਰਿਆ ਕਰੋ। ਜੋ ਵੀ ਆਪਾਂ ਨੂੰ ਸੜਕ ਲੱਗਦੀ ਹੈ, ਗਲੀ ਲੱਗਦੀ ਹੈ, ਪਹਿਲਾਂ ਤਾਂ ਉਹ ਦਿਖਾਇਆ ਕਰੋ, ਫਿਰ ਫਰੰਟ ਸਾਰਾ ਦਿਖਾਇਆ ਕਰੋ, ਮੇਨ ਗੇਟ, ਫਿਰ ਬਿਲਕੁਲ ਆਰਾਮ ਨਾਲ ਬਾਰੀ ਸਿਰ ਆਪਣੀ ਸਾਰੀ kothi ਦਿਖਾਇਆ ਕਰੋ ਉੱਪਰ ਤੋਂ ਲੈ ਕੇ ਨੀਚੇ ਤੱਕ, ਠੀਕ ਹੈ ਜੀ। ਤੇ ਜ਼ਿਆਦਾ ਫੋਨ ਨੂੰ ਹਿਲਾਇਆ ਨਾ ਕਰੋ। ਤੇ ਜਿੰਨੀ ਜ਼ਿਆਦਾ ਆਪਾਂ ਵੀਡੀਓ ਵਧੀਆ ਬਣਾਵਾਂਗੇ, ਓਨੀ ਜ਼ਿਆਦਾ ਜਿਹੜੀ kothi ਆ ਸੇਲ ਹੋਣ ਦੇ ਚਾਂਸ ਹੁੰਦੇ ਆ ਜੀ। ਜੇ ਆਪਾਂ ਰੋਲ ਗਦੋਲ ਕਰ ਦਾਂਗੇ ਵਿੱਚ ਸਾਰਾ ਕੁਝ, ਤਾਂ ਕਿਸੇ ਨੂੰ ਕੁਝ ਪਤਾ ਤਾਂ ਲੱਗਣਾ ਨਹੀਂ, ਕਿਸੇ ਨੇ ਵੀਡੀਓ ਦੇਖਣੀ ਨਹੀਂ, ਆਪਣਾ ਹੀ ਨੁਕਸਾਨ ਹੈ ਜੀ। ਤਾਂ ਕਰਕੇ ਕਹਿਣਾ ਹੁੰਦਾ ਵੀਡੀਓ ਪੂਰੀ ਸ਼ੌਂਕ ਨਾਲ ਵਧੀਆ, ਚਾਹੇ 1-2 ਮਿੰਟ ਵੱਧ ਲੱਗ ਜਾਣ, ਪਰ ਸ਼ੌਂਕ ਨਾਲ ਬਣਾ ਕੇ ਭੇਜਿਆ ਕਰੋ ਜੀ, ਠੀਕ ਹੈ ਜੀ। ਬਾਕੀ ਓਨਰ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਗੱਲਬਾਤ ਕਰ ਲਿਓ ਤੇ ਖਰੀਦ ਲਿਓ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਦੱਸਿਓ ਜਰੂਰ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਕਿਹੜੇ ਏਰੀਆ 'ਚੋਂ kothi, makaan, ਘਰ ਲੈ ਕੇ ਆਈਏ, ਤੁਸੀਂ ਦੱਸਿਓ ਜਰੂਰ, ਲੈ ਕੇ ਆਪਾਂ ਪਹੁੰਚ ਜਾਂਗੇ ਤੁਹਾਡੇ ਵਾਸਤੇ। ਜੇ ਤੁਸੀਂ kothi ਦੀ ਕੋਈ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਦਿਖਣਗੀਆਂ, ਤੁਸੀਂ ਕਲਿੱਕ ਕਰ ਸਕਦੇ ਹੋ, ਆਪਣੇ ਆਪ ਚੱਲ ਜੂਗੀ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਚਾਹੁੰਦੇ ਹੋ ਤਾਂ ਵਿਚਾਲੇ ਆਪਣੇ ਚੈਨਲ ਦਾ ਲੋਗੋ ਹੈ ਜੀ, ਉੱਤੇ ਕਲਿੱਕ ਕਰੋਗੇ, ਆਪਣੇ ਆਪ ਚੈਨਲ ਸਬਸਕ੍ਰਾਈਬ ਹੋ ਜਾਵੇਗਾ।